ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਤੁਹਾਨੂੰ ਆਪਾਂ ਦਿਖਾਉਣ ਲੱਗੇ ਹਾਂ ਮਲਚਿੰਗ ਵਾਲੀ ਕਣਕ। ਤੇ ਗੱਲ ਇਹ ਆ ਵੀ ਜਿੰਨਾ ਟਾਈਮ ਇਹ ਵਾਹਣ ਨਹੀਂ ਢੱਕਦੀ ਨਾ ਛਿੱਟੇ ਵਾਲੀ, ਤੇ ਦਿਲ ਧੱਕ ਧੱਕ ਉਵੇਂ ਹੀ ਕਰਦਾ ਰਹਿੰਦਾ। ਤੇ ਮੈਨੂੰ ਵੀ ਇੱਕ ਵਾਰੀ ਐਂ ਲੱਗਿਆ ਸੀ ਵੀ ਯਾਰ ਇਹ ਕਿਤੇ ਵਾਹ ਕੇ ਦੁਬਾਰੇ ਨਾ ਬੀਜਣੀ ਪੈ ਜੇ, ਵੀ ਨਾਲੇ ਤਾਂ ਖੇਤੀ ਖਰਾਬ ਹੋਊ, ਨਾਲੇ ਲੋਕ ਜਿਹੜੇ ਝੇਡਾਂ ਕਰਨਗੇ ਉਹ ਅਲੱਗ। ਬਟ ਹੁਣ ਜਾ ਕੇ ਦਿਲ ਖੜਿਆ, ਸਿਚੁਏਸ਼ਨ ਤੁਹਾਡੇ ਸਾਹਮਣੇ ਆ ਹੁਣ। ਇਹ ਕਣਕ ਅੱਜ ਆਪਾਂ 8/12 ਨੂੰ ਵੀਡੀਓ ਰਿਕਾਰਡ ਕਰ ਰਹੇ ਹਾਂ, ਅੱਜ 1 ਮਹੀਨਾ ਤੇ 4 ਦਿਨਾਂ ਦੀ ਹੋ ਗਈ। ਕੀ ਕੰਡੀਸ਼ਨ ਆ ਤੁਹਾਨੂੰ ਦਿਖਾਉਨੇ ਆ। ਪਹਿਲੀ ਗੱਲ ਤਾਂ ਇਹ ਦੇਖ ਲਓ ਮਿੱਤਰੋ, ਇਹਨੂੰ ਆਪਾਂ ਇੱਕ ਪਾਣੀ ਤਾਂ ਬੀਜਣ ਸਾਰ ਲਾਤਾ ਸੀ, ਇੱਕ ਪਾਣੀ 18-20 ਦਿਨਾਂ ਬਾਅਦ ਲਾਤਾ ਸੀ, ਕਿਉਂਕਿ ਨਾ ਜਿੱਥੇ ਕਿਤੇ ਮਾੜੇ ਮੋਟੇ ਡੱਬ ਡੁੱਬ ਸੀਗੇ ਉਹ ਹਿਲਾ ਕੇ, ਜਿੱਥੇ ਮਤਲਬ ਸੁੱਬ ਜੇ ਬਣਾਏ ਸੀ ਉਹਨੇ ਸੰਦ ਨੇ, ਉਹ ਹਿਲਾ ਕੇ ਆਪਾਂ ਦਾਣੇ ਸਿੱਟਤੇ ਸੀ ਤੇ ਪਾਣੀ ਲਾਤਾ ਸੀ ਦੁਬਾਰੇ। ਇਹਨੂੰ ਮੰਨ ਲਓ ਦੋ ਪਾਣੀ ਲੱਗ ਗਏ। ਆਹ ਜਿੱਥੇ ਦੂਜੀ ਵਾਰ ਦੇ ਦਾਣੇ ਸਿੱਟੇ ਹੋਏ ਨੇ, ਆਹ ਉਹ ਡੱਬ ਨੇ, ਆਹ ਲਾਈਨ ਦੇਖ ਸਕਦੇ ਹੋ, ਇਹ ਸਾਰਾ ਵਿੱਚ ਹੀ ਰਲ ਜੂਗਾ। ਤੇ ਪਹਿਲੀ ਗੱਲ ਤਾਂ ਇਹ ਮਿੱਤਰੋ, ਤੁਸੀਂ ਓਵਰਆਲ ਖੇਤ ਦੇਖ ਲਓ। ਮੈਂ ਸਭ ਤੋਂ ਮਾੜੇ ਥਾਂ 'ਚ ਖੜ ਕੇ ਵੀਡੀਓ ਬਣਾ ਰਿਹਾ ਇਹ ਤੁਹਾਡੇ ਸਾਹਮਣੇ। ਆਹ ਗੇੜਾ ਸਭ ਤੋਂ ਮਾੜਾ ਸੀਗਾ। ਓਵਰਆਲ ਦੇਖ ਲਓ ਵੀ ਇੱਕ ਤਾਂ ਇਹਨੇ ਰੂਹ ਖੁਸ਼ ਕਰਤੀ। ਇੱਕ ਟਾਈਮ ਤਾਂ ਮੈਨੂੰ ਐਂ ਲੱਗਿਆ ਸੀ ਵੀ ਇਹ ਵਾਹ ਕੇ ਨਾ ਦੁਬਾਰੇ ਬੀਜਣੀ ਪਊ, ਭਾਵੇਂ ਸੁਪਰ ਸੀਡਰ ਨਾਲ ਬੀਜ ਦਈਏ ਜਾਂ ਕਿਵੇਂ ਹੋਰ ਤਰੀਕੇ ਨਾਲ। ਇੱਕ ਵਾਰੀ ਮੈਨੂੰ ਐਂ ਲੱਗਿਆ ਸੀ ਵੀ ਇਹ ਵਾਹ ਕੇ ਦੁਬਾਰੇ ਬੀਜਣੀ ਪਊ। ਅੱਜ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਤੇ ਇਹਦਾ ਨਾ ਕਣਕ ਦਾ ਬੂਟਾ ਤੁਸੀਂ ਚੈੱਕ ਕਰੋ ਐਸ ਲੋਟ, ਪਹਿਲਾਂ ਤਾਂ ਗਰੋਥ ਦੇਖ ਲਓ, ਗਿੱਠ ਤੋਂ ਪਲੱਸ ਹੈ। ਤੇ ਦੂਜਾ ਤੁਹਾਨੂੰ ਬੂਟਾ ਪੱਟ ਕੇ ਦਿਖਾ ਦਿੰਨੇ ਆਪਾਂ। ਹਰੇਕ ਬੂਟੇ ਨੇ ਐ ਪੰਜ ਪੰਜ ਡਾਲ, ਛੇ ਛੇ ਡਾਲ ਬਣਾਏ ਨੇ, ਪੂਰੀ ਵਧੀਆ ਗਰੋਥ ਕੀਤੀ ਹੈ। ਤੇ ਜਿਹੜੀ ਗੱਲ ਤੁਹਾਨੂੰ ਦੱਸ ਰਹੇ ਸੀ ਵੀ ਇਹਦੇ ਵਿੱਚ ਆਪਾਂ ਨੇ ਅੱਧਾ ਪੌਣਾ ਗੱਟਾ ਯੂਰੀਆ ਦਾ ਪਾਤਾ, ਜਿਹੜਾ ਦੂਜਾ ਪਾਣੀ ਲਾਇਆ ਸੀ। ਇੱਕ ਪਾਣੀ ਤਾਂ ਬੀਜਣ ਸਾਰ ਲਾਤਾ ਸੀ, ਇੱਕ ਪਾਣੀ ਉਦੋਂ ਬਾਅਦ ਲਾਤਾ ਸੀ। ਮੇਨ ਗੱਲ ਆਪਾਂ ਇਹਦੇ 'ਚ ਕਰਨੀ ਹੈ ਵੀ ਇਹ 'ਚ ਸੁੰਡੀ ਕਿੰਨੀ ਕੁ ਆਈ, ਕਿੰਨਾ ਕੁ ਬੀ ਪਾਇਆ ਸੀ, ਕੀ ਕਮੀਆਂ ਰਹੀਆਂ ਸੰਦ ਦੇ ਵਿੱਚ, ਇਹ ਸਾਰੀ ਗੱਲ ਆਪਾਂ ਅੱਜ ਦੀ ਵੀਡੀਓ 'ਚ ਕਰਾਂਗੇ। ਮਿੱਤਰੋ, ਪਹਿਲੀ ਗੱਲ ਤਾਂ ਇਹ ਸੀ ਵੀ ਕਮੀ ਇਹ ਸੰਦ ਦੇ ਵਿੱਚ ਇਹ ਹੈ ਵੀ ਇਹਨੇ ਨਾ ਆਹ ਸਾਈਡਾਂ ਤੇ ਇਕੱਠੇ ਕਰਨ ਦੀ ਪ੍ਰੋਬਲਮ ਹੈਗੀ ਸੀ, ਵਿਚਾਲੇ ਕਈ ਵਾਰੀ ਘੱਟ ਹੁੰਦਾ ਸੀ, ਬਾਕੀ ਆਹ ਥਾਂ ਤੇ ਫੂਸ ਜ਼ਿਆਦੇ ਸੀ। ਆਹ ਦੇਖ ਲਓ ਤੁਸੀਂ, ਸਾਰੇ ਗੇੜਿਆਂ 'ਚ ਤੁਹਾਨੂੰ ਮਾੜਾ ਮਾੜਾ ਹਲਕਾ ਹਲਕਾ ਲੱਗੂਗਾ ਵੀ ਸਾਈਡਾਂ ਤੇ ਇਕੱਠੇ ਕਰੇ ਆ। ਇੱਕ ਤਾਂ ਵੀ ਗੇੜੇ ਤੇ ਗੇੜਾ ਚੜ੍ਹਦਾ, ਤਾਂ ਕਰਕੇ ਆ ਵਿਚਾਲੇ ਵੱਟ ਜੀ ਥੋੜ੍ਹੀ ਜਿਹੀ ਸੰਘਣੀ ਆ, ਠੀਕ ਹੈ। ਦੂਜਾ ਵੀ ਇਹ ਜਿਹੜਾ ਰੋਟਰ ਹੈ ਉਹ ਘੁਮਾ ਕੇ ਥੋੜ੍ਹੇ ਜਿਹੇ ਬੀ ਸਾਈਡਾਂ ਤੇ ਇਕੱਠੇ ਕਰਦਾ, ਇਹ ਪ੍ਰੋਬਲਮ ਸੀ ਮੇਨ। ਦੂਜੀ ਗੱਲ ਬੀ ਕਿੰਨਾ ਪਿਆ, ਬੀ ਇਹ 'ਚ ਐਂ ਸਮਝ ਲਓ 40 ਕਿੱਲੋ ਦੇ ਹਿਸਾਬ ਨਾਲ ਬੀ ਪਿਆ ਹੋਇਆ। ਤੇ ਥੋੜ੍ਹਾ ਘਣਾ ਮੈਂ ਪਾਣੀ ਵੇਲੇ ਦੁਬਾਰੇ ਛਿੱਟਾ ਲਾਇਆ ਸੀ, ਜਿੱਥੇ ਕੋਈ ਮੈਨੂੰ ਐਂ ਡੱਬ ਡੁੱਬ ਜੇ ਲੱਗਦੇ ਸੀ ਉੱਥੇ ਮਾੜਾ ਜਿਹਾ ਮੈਂ 5-7 ਕਿੱਲੋ ਬੀ ਆ ਜਿਹੜਾ ਉਹ ਦੁਬਾਰੇ ਛਿੱਟਾ ਲਾਤਾ ਸੀ। ਇਹ ਕਣਕ ਹੋ ਗਈ 1 ਮਹੀਨਾ ਤੇ 4 ਦਿਨਾਂ ਦੀ। ਗਰੋਥ ਤੁਹਾਡੇ ਸਾਹਮਣੇ ਹੈ, ਪੂਰੀ ਵਧੀਆ ਗਰੋਥ ਹੈ।
ਤੇ ਅਗਲੀ ਗੱਲ ਸੁੰਡੀ ਦੀ। ਮਿੱਤਰੋ, ਆਪਾਂ ਜਦੋਂ ਇਹ ਬੀਜੀ ਸੀ ਉਦੋਂ ਕਲੋਰੋ ਲਾਈ ਸੀ, ਤੇ ਐਦੂ ਬਾਅਦ 15-18 ਦਿਨਾਂ ਤੇ ਇਹਨੂੰ ਆਪਾਂ 18-20 ਦਿਨਾਂ ਤੇ, 18 ਕੁ ਦਿਨਾਂ ਤੇ ਪਾਣੀ ਲਾਤਾ ਸੀ। ਤੇ ਉਹ ਪਾਣੀ ਦੇ ਵਿੱਚ ਆਪਾਂ ਨੇ ਸਪਰੇਅ ਵਾਲੀ ਢੋਲੀ ਨਾਲ ਉੱਤੇ ਛਿੜਕ ਕੇ ਕਰਾਟੇ ਪਾਤੀ ਸੀ, ਤਾਂ ਜਿਹੜਾ ਸੁੰਡ ਦਾ ਕੋਈ ਮਾੜਾ ਮੋਟਾ ਪ੍ਰਕੋਪ ਹੈਗਾ ਸੀ ਉਹ ਵੀ ਚੱਕਿਆ ਗਿਆ। ਓਵਰਆਲ ਤੁਹਾਨੂੰ ਸਾਰਾ ਖੇਤ ਦਿਖਾ ਦਿੰਨੇ ਆ। ਤੇ ਹੁਣ ਇਹਦੇ 'ਚ ਅੱਗੇ ਕੀ ਸਮੱਸਿਆ ਆ ਸਕਦੀ ਹੈ ਉਹ ਤੁਹਾਨੂੰ ਦੱਸ ਦਿੰਨੇ ਆ। ਮਿੱਤਰੋ, ਜਿਹੜੀ ਅੱਗੇ ਸਮੱਸਿਆ ਆ ਸਕਦੀ ਹੈ ਉਹ ਆ ਹੈ, ਉਹ ਵੀ ਤੁਹਾਡੇ ਸਾਹਮਣੇ ਹੈ, ਉਹ ਆ ਚੂਹੇ ਦੀ। ਠੀਕ ਆ, ਆਹ ਮਿੱਟੀ ਕੱਢ ਰਿਹਾ ਇਹ। ਇਹਨੂੰ ਆਪਾਂ ਮਾੜੀ ਜਿਹੀ ਗੌਰ ਰੱਖਦੇ ਹਾਂ, ਇੱਕ ਵਾਰੀ ਦਵਾਈ ਧਰਤੀ, ਇੱਕ ਦੋ ਵਾਰੀ ਹੋਰ ਧਰ ਦਾਂਗੇ। ਜਦੋਂ ਪਾਣੀ ਲਾਵਾਂਗੇ ਉਦੋਂ ਮਾੜਾ ਮੋਟਾ ਡਾਂਗ ਸੋਟਾ ਵੀ ਇਹ 'ਤੇ ਚਲਾ ਦਾਂਗੇ, ਫੇਰ ਆਪਣੀ ਜਿਹੜੀ ਚੂਹੇ ਦੀ ਸਮੱਸਿਆ ਉਹ ਵੀ ਕੰਟਰੋਲ 'ਚ ਰਹੂਗੀ। ਤੇ ਹੁਣ ਮੇਨ ਗੱਲ ਵੀ ਇਹਦੇ 'ਚ ਇੱਕ ਦੋ ਗੱਲਾਂ ਹੋਰ ਕੀ ਧਿਆਨ 'ਚ ਰੱਖਣੀਆਂ ਨੇ, ਉਹ ਇਹ ਆ ਮਿੱਤਰੋ ਵੀ ਇਹਦੇ 'ਚ ਨਾ ਜਿੰਨੀ ਯੂਰੀਆ ਪਾਉਣੀ ਆ ਪਾਣੀ ਦੇ ਮੂਹਰੇ ਪਾਉਣੀ ਆ ਤੁਸੀਂ ਨੇ, ਕਿਉਂਕਿ ਜੇ ਬਾਅਦ 'ਚ ਯੂਰੀਆ ਉੱਤੇ ਸਿੱਟਾਂਗੇ ਉਹ ਪਰਾਲੀ ਦੇ ਉੱਤੇ ਪਈ ਰਹੂਗੀ, ਉਹਦਾ ਅਸਰ ਖੇਤ ਦੇ ਵਿੱਚ ਓਨਾ ਨਹੀਂ ਹੋਣਾ। ਤੇ ਅਗਲੀ ਗੱਲ ਰਹਿ ਗਈ ਨਦੀਨਾਂ ਦੀ। ਨਦੀਨਾਂ ਦੀ ਗੱਲ ਇਹ ਹੈ ਮਿੱਤਰੋ, ਸਾਡੇ ਇਸ ਖੇਤ ਦੇ ਵਿੱਚ ਗੁੱਲੀ ਡੰਡਾ ਹੈ ਨਹੀਂ, ਨਾ ਇਹਦੇ 'ਚ ਕਦੇ ਹੋਇਆ। ਮਾੜਾ ਮੋਟਾ ਕੀ ਕਹਿਣਾ ਮੱਥਿਆਂ ਤੇ, ਉਹ ਵੀ ਮਸ਼ੀਨ ਲੈ ਆਉਂਦੀ ਹੈ ਜਦੋਂ ਦੂਜੇ ਖੇਤ 'ਚੋਂ ਆਉਂਦੀ ਹੈ। ਉੱਦਾਂ ਗੁੱਲੀ ਡੰਡਾ ਹੈ ਨਹੀਂ, ਮਿੱਟੀ ਵੀ ਚੱਕੀ ਹੋਈ ਹੈ ਇਹਦੇ 'ਚੋਂ। ਤੇ ਇਹਦੇ 'ਚ ਬਾਥੂ ਹੋਊਗਾ ਥੋੜ੍ਹਾ ਬਹੁਤ ਜਿਹੜਾ ਹੋਊਗਾ, ਜਾਂ ਪਾਲਕ ਪੂਲਕ ਮਾੜੀ ਮੋਟੀ ਜਿਵੇਂ ਆਹ ਹੈ, ਤਾਂ ਇਹਨੂੰ ਆਪਾਂ 2,4-D ਮਾਰ ਦਾਂਗੇ ਤੇ ਇਹਦਾ ਵੀ ਨਾਸ ਹੋ ਜਾਊਗਾ, ਐਡੀ ਕੋਈ ਚੱਕਰ ਵਾਲੀ ਗੱਲ ਹੈ ਨਹੀਂ। ਬਾਕੀ ਨਦੀਨਾਂ ਦੇ ਮਾਮਲੇ 'ਚ ਕੀ ਰਿਜ਼ਲਟ ਰਹਿੰਦਾ, ਕਹਿ ਰਹੇ ਨੇ ਲੋਕ ਵੀ ਇਹਦੇ 'ਚ ਗੁੱਲੀ ਡੰਡਾ ਮਰਦਾ ਨਹੀਂ, ਉਹ ਕਿੰਨੀ ਕੁ ਸੱਚਾਈ ਹੈ ਉਹ ਆਪਾਂ ਹੋਰ ਖੇਤਾਂ ਦੇ ਵਿੱਚ ਵੀ ਜਾ ਕੇ ਆਵਾਂਗੇ, ਜਿੱਥੇ ਜਿੱਥੇ ਸਰਫੇਸ ਸੀਡਰ ਨਾਲ ਬਿਜੀ ਹੈ, ਠੀਕ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਲਾਸਟ ਤੇ ਵੀ ਇਹਦਾ ਜਿਹੜਾ ਆਪਾਂ ਹੋ ਸਕੇ ਤਾਂ ਇਹਦਾ ਖੇਤ ਦਾ ਝਾੜ ਵੀ ਅੱਡ ਜੋਖ ਕੇ ਤੁਹਾਨੂੰ ਦੱਸਾਂਗੇ ਵੀ ਇਹਦਾ ਕੀ ਝਾੜ ਰਹਿੰਦਾ ਓਵਰਆਲ। ਠੀਕ ਹੈ, ਬਾਕੀ ਜਿਹੜੀ ਖੇਤ ਦੀ ਹੈ, ਜਿਹੜੀ ਫਸਲ ਦੀ ਉਹ ਪੋਜੀਸ਼ਨ ਉੱਦਾਂ ਹੀ ਪਤਾ ਲੱਗ ਜਾਂਦੀ ਹੈ ਵੀ ਕਿੰਨੇ ਕੁ ਵਾਲੀ ਇਹ ਹੈਗੀ ਹੈ। 5-7 ਦਿਨਾਂ ਵਿੱਚ ਅਗਲਾ ਪਾਣੀ ਵੀ ਇਹਦਾ ਤਿਆਰ ਹੈ। ਮੇਨ ਗੱਲ ਕੀ ਹੈ, ਇਹਦੇ 'ਚ ਸੁੰਡੀ ਬਿਲਕੁਲ ਵੀ ਨਹੀਂ ਹੈਗੀ, ਬਿਲਕੁਲ ਵੀ ਨਹੀਂ ਹੈਗੀ। ਵੀ ਚੰਗਾ ਮਾੜਾ ਸੰਦ ਕਿਵੇਂ ਆ ਤੁਸੀਂ ਆਪ ਹੀ ਦੇਖ ਲਓ, ਮੈਂ ਕੁਝ ਨਹੀਂ ਕਹਿੰਦਾ। ਆਹ ਦੌਗੀਆਂ ਤੁਹਾਨੂੰ ਦਿਖਾਤੀਆਂ, ਇੱਥੇ ਦੁਬਾਰੇ ਵੀ ਸਿੱਟੇ ਹੋਏ ਨੇ ਤੁਹਾਡੇ ਸਾਹਮਣੇ ਆ, ਤੁਸੀਂ ਆਪ ਜੱਜ ਕਰ ਸਕਦੇ ਹੋ ਵੀ ਕੀ ਰਿਜ਼ਲਟ ਹੈ। ਕਿਉਂਕਿ ਇਹਦੇ 'ਚ ਜਿਹੜੀ ਮੇਨ ਪ੍ਰੋਬਲਮ ਸੀ ਉਹ ਬੀ ਇਕੱਠੇ ਕਰਨ ਵਾਲੀ ਐ ਸਾਈਡਾਂ ਤੇ, ਮੰਨ ਲਾ ਗੇੜਿਆਂ 'ਚ, ਉਹ ਤੁਹਾਨੂੰ ਸਾਹਮਣੇ ਦਿਖਦੀ ਹੋਊਗੀ, ਮਾੜੇ ਮਾੜੇ ਗੇੜੇ ਨਾ ਇਸ ਲੋਟ ਸਾਈਡਾਂ ਤੇ ਜ਼ਿਆਦੇ ਆ, ਉਹ ਹੈਗੀ ਆ problem, no doubt about it.
ਸੰਦ ਚੰਗਾ ਮਾੜਾ ਉਹ ਤੁਸੀਂ ਆਪ ਜੱਜ ਕਰ ਸਕਦੇ ਹੋ। ਕੋਈ ਖੁਸ਼ਕ ਦਾ ਚੱਕਰ ਨਹੀਂ, ਕੋਈ ਗਿੱਲ ਦਾ ਚੱਕਰ ਨਹੀਂ, ਕਿਵੇਂ ਮਰਜ਼ੀ ਛਿੱਟਾ ਦੇ ਕੇ ਉੱਤੋਂ ਦੀ ਟਪਾ ਦਿਓ ਤੇ ਉੱਤੋਂ ਲਾ ਦਿਓ ਪਾਣੀ, ਕਣਕ ਐ ਨਿਕਲਦੀ ਆ ਖੁੰਬਾਂ ਵਾਂਗੂ। ਆਹ ਤੁਹਾਡੇ ਸਾਹਮਣੇ ਆ। ਤੇ ਤੁਸੀਂ ਸਾਡੇ ਨਾਲ ਜੁੜੇ ਹੋ, ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਕਰ ਲਓ, ਆਪਣੇ ਯਾਰਾਂ ਦੋਸਤਾਂ ਨਾਲ ਆਪਣੀ ਵੀਡੀਓ ਸ਼ੇਅਰ ਕਰੋ, ਕਮੈਂਟ ਕਰੋ ਤੁਹਾਨੂੰ ਕਿਵੇਂ ਲੱਗਿਆ, ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਜੇ ਨਹੀਂ ਕੀਤਾ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ, ਸ਼ੁਕਰੀਆ।